ਲਓ ਜੀ, ਅਸੀਂ ਹੁਣ ਖੜੇ ਆ ਮਨਵਾੜ। ਇੱਥੋਂ ਕਹਿੰਦੇ ਆ ਕਿ ਜਿਹੜਾ ਇੰਜਣ ਜਿਹੜਾ ਆ ਨਾ, ਉਹ ਚੇਂਜ ਹੁੰਦਾ ਵਾ, ਤੇ ਇੰਜਣ ਚੇਂਜ ਹੋਊਗਾ ਤੇ ਇੱਥੇ ਹੀ ਸਾਰਾ ਪ੍ਰਸ਼ਾਦਾ ਪਾਣੀ ਆ ਜਾਂਦਾ, ਜਿਸ ਤਰ੍ਹਾਂ ਕਿ ਦਾਲ ਫੁਲਕਾ। ਸਾਰੇ ਜਣਿਆਂ ਸੰਗਤਾਂ ਨੇ ਦਾਲ ਫੁਲਕਾ ਛਕ ਲਿਆ ਵਾ ਤੇ ਹੁਣ ਆ ਬਾਬੇ ਲੈ ਚੱਲੇ ਆ ਰੋਟੀ, ਪ੍ਰਸ਼ਾਦਾ ਪਾਣੀ ਸਾਰਾ, ਮਤਲਬ ਕਿ ਇਹ ਛਕਾ ਕੇ ਜਾਂਦੇ ਆ, ਰੋਜ਼ ਡੇਲੀ ਆਉਂਦੇ ਆ। ਲਓ ਜੀ, ਅਸੀਂ ਪਹੁੰਚ ਗਏ ਹਾਂ ਔਰੰਗਾਬਾਦ, ਜੋ ਕਿ ਮਨਵਾੜ ਤੋਂ ਅਸੀਂ ਤੁਰੇ ਹਾਂ ਤੇ ਔਰੰਗਾਬਾਦ ਪਹੁੰਚ ਗਏ ਹਾਂ। ਤੇ ਕੱਲ ਦਾ ਵੀ ਜਿਹੜਾ ਤੁਹਾਨੂੰ ਪਾਇਆ ਵਲੌਗ, ਉਹਦੇ ਵਿੱਚ ਜਿਸ ਤਰ੍ਹਾਂ ਵੀ ਟ੍ਰੇਨ ਦੇ ਵਿੱਚ ਹੀ ਸਫ਼ਰ ਸੀ, ਤੇ ਅੱਜ ਵੀ ਹਜੇ ਵੀ ਸਾਡਾ ਟ੍ਰੇਨ ਦੇ ਵਿੱਚ ਹੀ ਸਫ਼ਰ ਜਾ ਰਿਹਾ ਵਾ। ਤੇ ਜਿੱਦਾਂ ਤੁਸੀਂ ਵੇਖ ਸਕਦੇ ਜੇ ਵੀ ਜਿਹੜੇ ਸਟੇਸ਼ਨ ਤੇ ਟ੍ਰੇਨ ਰੁਕਦੀ ਆ, ਉੱਥੋਂ ਹੀ ਬਥੇਰੀ ਸੰਗਤ ਜਿਹੜੀ ਆ ਉਹ ਚੜ੍ਹ ਜਾਂਦੀ ਆ। ਸੰਗਤ ਲਾ ਲਓ, ਟੂਰਿਸਟ ਲਾ ਲਓ, ਬਾਕੀ ਤੁਹਾਡੇ ਸਾਹਮਣੇ ਹੀ ਆ। ਤੇ ਹੌਲੀ ਹੌਲੀ ਅਸੀਂ ਜਿਹੜਾ ਵਾ ਉਹ ਹਜ਼ੂਰ ਸਾਹਿਬ ਤੱਕ ਜਦੋਂ ਪਹੁੰਚਾਂਗੇ ਤੇ ਤੁਹਾਡੇ ਨਾਲ ਜੁੜੇ ਰਹਾਂਗੇ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ। ਤੇ ਇਹ ਤੋਂ ਬਾਅਦ ਆ ਬੈਠੇ ਆ ਜੀ ਆਪਣੇ ਘਰ ਦੇ, ਆ ਮੰਮੀ ਤੇ ਆ ਮਾਮੇ ਦੀ ਕੁੜੀ ਆ ਤੇ ਆ ਮੰਮੀ ਦੇ ਭੂਆ ਜੀ ਆ। ਆ ਵਿਖਾਇਓ ਮੰਮੀ ਤੇ ਭੂਆ ਜੀ ਨੂੰ। ਤੇ ਆਹੋ, ਇਹ ਆਸਟ੍ਰੇਲੀਆ 'ਚੋਂ ਆਏ ਆ ਤੇ ਉਹ ਛੋਟਾ ਜਵਾਕ ਜਿਹੜਾ ਪਹਿਲੇ ਵਲੌਗ 'ਚ ਵੀ ਤੁਸੀਂ ਵੇਖਿਆ ਹੋਣਾ ਵਾ। ਤੇ ਹਾਲੇ ਵੀ ਸਾਡਾ ਸਫ਼ਰ ਜਿਹੜਾ ਵਾ ਉਹ ਚੱਲ ਰਿਹਾ ਵਾ, ਜਿਹੜਾ ਸ਼੍ਰੀ ਹਜ਼ੂਰ ਸਾਹਿਬ ਦਾ। ਤੇ ਬਾਕੀ ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਵੀ ਅਸੀਂ ਹਜੇ ਕਿੱਥੇ ਪਹੁੰਚੇ ਆਪਾਂ ਅੰਮੀ?
ਹਾਲੇ ਤੇ ਪਿੱਛੇ ਹੀ ਆ ਹਜ਼ੂਰ ਸਾਹਿਬ ਤੋਂ।
ਅਜੇ ਤੇ ਪਤਾ ਨਹੀਂ ਅਸੀਂ ਕਿੱਥੇ ਆ, ਬਸ ਹੌਲੀ ਹੌਲੀ ਜਾਂਦੇ ਆ, ਬਸ।
ਮਾਸੀ ਨੂੰ ਪਤਾ।
ਪਹੁੰਚ ਜਾਂਗੇ ਹੌਲੀ ਹੌਲੀ। ਕਿੱਥੇ ਪਹੁੰਚੇ? ਔਰੰਗਾਬਾਦ ਪਹੁੰਚੇ। ਜਿਹੜੇ ਕੈਮਰਾਮੈਨ ਆ ਸਾਡੇ, ਉਹਨਾਂ ਨੇ ਦੱਸਿਆ ਸਾਨੂੰ ਵੀ ਔਰੰਗਾਬਾਦ। ਤੇ ਇਹਨਾਂ ਦੀ ਵੀ ਬਣਾ ਦਿਓ, ਇਹਨਾਂ ਦੀ ਵੀ ਬਣਾ ਦਿਓ। अरे, व्लॉग बना रहा हूँ। ऐसा व्लॉग बन रहा है। ये देखो, हमारा भी तो बन रहा है वीडियो।
ਵੀਡੀਓ ਬਣਾਉਣੀ ਆ।
यूट्यूब पे पाऊंगा मैं, चैनल है मेरा।
ਅਸੀਂ ਆਪਣੇ ਪੰਜਾਬ 'ਚ ਦਿਖਾਵਾਂਗੇ।
Thank you, thank you, thank you, thank you, thank you, thank you, thank you. 10 ਰੁਪਏ ਆਹ ਪੈਸੇ ਹੈਗੇ।
ਓਕੇ। ਨਹੀਂ, ਪੈਸਿਆਂ ਦੀ ਨਹੀਂ।
ਓਕੇ, thank you. ਚਲੋ ਜੀ। ਬਸ ਹੁਣ ਅੰਮੀ ਅਸੀਂ ਮਾੜਾ ਜਿਹਾ ਘੁੰਮ ਫਿਰ ਆਈਏ, ਮਾੜਾ ਜਿਹਾ ਟ੍ਰੇਨ 'ਚ ਵੇਖ ਆਈਏ, ਠੀਕ ਆ?
ਚੰਗਾ, ਕੱਲ ਦਾ ਘੁੰਮਣ ਹੀ ਦਿਆ।
ਕੱਲ ਦਾ ਤੇ ਘੁੰਮਣ ਆ, ਪਰ ਅਸੀਂ ਇੱਕ ਵਾਰ ਫੇਰ ਘੁੰਮ ਫਿਰ ਕੇ ਆਏ। ਇੱਧਰ ਹੈਲੋ ਕਰੋ ਓਏ ਜਵਾਕੋ।
ਮੈਗੀ ਬੋਲੋ ਭਾਈ, ਮੈਗੀ।
ਅਸੀਂ ਘੁੰਮ ਫਿਰ ਕੇ ਆਏ। ਨਹੀਂ, ਤੁਸੀਂ ਇੱਥੇ ਬਹੋ, ਅਸੀਂ ਆਉਂਦੇ ਹਾਂ।
पानी की बोतल, बोतल में पानी।
पानी की बोतल।
बोतल में पानी।
ਲਓ ਜੀ, ਇਹ ਆ ਆਪਣਾ ਉਹ ਥਾਂ ਜਿੱਥੇ ਟ੍ਰੇਨ ਹਿਲਦੀ ਆ। ਤੇ ਇੱਕ ਡੱਬਾ ਆਪਣਾ ਆਹ ਵੀ ਹੈਗਾ ਵਾ, ਤੇ ਆਹ ਸਾਰੀਆਂ ਆਪਣੀਆਂ ਮਾਸੀਆਂ ਵਾ। ਆਹ ਵੀ ਮਾਸੀ ਤੇ ਇਧਰੋਂ ਆਹ ਮਾਮੀ ਜੀ ਆ ਤੇ ਆਹ ਮਾਸੀ ਦਾ ਮੁੰਡਾ। ਤੇ ਹੈਲੋ ਹਾਏ ਕਰ ਦੋ, ਐਂ ਕਰ ਦੋ ਮਾੜਾ ਮੋਟਾ। ਆਹੋ। ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਹੁਣ ਅਸੀਂ ਅੱਗੇ ਚੱਲਦੇ ਆਂ, ਉਹਨਾਂ ਨੂੰ ਵੀ ਮਿਲ ਆਈਏ।
मदद करो, आंखों से अंधा आदमी मजबूर है भाई।
ਉਹ ਵੀਰ ਵੀ ਆ ਗਏ। ਨਹੀਂ ਨਹੀਂ, ਬੰਦ ਨਹੀਂ ਕਰਨੀ। ਓਏ, ਇਹ ਆਪਣੇ ਮਾਸੜ ਜੀ ਹੋਣੀ ਆ, ਇਹਨਾਂ ਦੀ ਵੀਡੀਓ ਬਣਾ ਲਈਏ। ਮੈਂ ਕਿਹਾ ਤਾਂ ਤੁਸੀਂ ਵੀ ਆ ਜਾਓ। ਆਹ ਜਿਹੜਾ ਬੂਹਾ ਬੰਦ ਹੋ ਜਾਂਦਾ, ਇਹਨੂੰ ਐਂ ਕਰਕੇ ਇੱਕ ਜਣੇ ਨੂੰ ਖਿੱਚੋਗੇ ਤੇ ਦੋਵੇਂ ਖੁੱਲ ਜਾਂਦੇ ਆ ਐਦਾਂ। ਵੇਖੋ ਮੁੰਡੇ ਦਾ ਪਰਨਾ ਹੈ। ਮਾਸੀ, ਸਤਿ ਸ੍ਰੀ ਅਕਾਲ। ਉੱਠ ਗਏ ਜੀ? ਵਧੀਆ, ਤੁਸੀਂ ਸੁਣਾਓ? ਆਹ ਵੀ ਹੈਗਾ ਜੀ ਆਪਣੀ ਮਾਸੀ ਦਾ ਮੁੰਡਾ। ਕਿੱਦਾਂ ਤਨਵੀਰ? ਹਾਂ ਮਾਸੀ ਜੀ, ਸਤਿ ਸ੍ਰੀ ਅਕਾਲ। ਉੱਠ ਪਏ ਤੁਸੀਂ ਵੀ? ਸਤਿ ਸ੍ਰੀ ਅਕਾਲ। ਉੱਠ ਪਏ ਜੀ? ਇੱਧਰ ਕਿਹੜਾ ਵਾ?
ਧੀਰਾ।
ਚਾ।
ਉਧਰ ਧੀਰਾ।
ਆ ਵੇਖ ਗੇਮਾਂ ਖੇਡਣ ਡਿਆ ਈ। ਕਿੱਦਾਂ, ਤੇਰਾ ਜੀਅ ਨੀ ਲੱਗਾ ਇਕੱਲੇ ਦਾ? ਇਹ ਹੀ ਆਪਣੇ ਸਾਰਾ ਟੱਬਰ ਤੇ ਬਸ ਇਹ ਤੋਂ ਗਾਂਹ ਕੁਛ ਨਹੀਂ ਹੈਗਾ। ਆਹ ਆਪਣੇ ਚੋਬਰ ਜਿਹੜੇ ਆ, ਇਹ ਉਡੀਕਣ ਡਏ ਆ ਵੀ ਕਦੋਂ ਜਾ ਕੇ ਜਿਹੜੀ ਆ ਟ੍ਰੇਨ ਆ ਉਹ ਨੰਦੇੜ ਪਹੁੰਚੇ ਤੇ ਨਹਾ ਧੋ ਕੇ ਫਰੈਸ਼ ਹੋਈਏ, ਕਿਉਂਕਿ ਟ੍ਰੇਨ ਦੇ ਵਿੱਚ ਬਹੁਤ ਮੰਦਾ ਹਾਲ ਹੋ ਗਿਆ ਸਾਡਾ। ਤੇ ਆਹ ਸਟੇਸ਼ਨ ਦਾ ਨਾਮ ਹੈਗਾ ਜੀ ਜਾਲਨਾ, ਜਾਲਨਾ। ਉਹ ਸਪੈਲਿੰਗ ਜੇ ਜਾਲਨਾ। ਲਓ ਜੀ ਮਿੱਤਰੋ, ਅਸੀਂ ਬਹਿ ਕੇ ਸਾਹ ਸੂਹ ਲੈਣ ਡਏ ਅਜੇ ਘੜੀ, ਕਿਉਂਕਿ ਟ੍ਰੇਨ ਰੁਕੀ ਆ ਤੇ ਰੇਲਵੇ ਸਟੇਸ਼ਨ ਦਾ ਨਾਮ ਹੈਗਾ ਵਾ ਜਾਲਨਾ। ਤੇ ਇੱਥੋਂ ਅਗਾੜੀ ਕਹਿੰਦੇ ਆ ਵੀ ਦੋ ਕਿ ਤਿੰਨ ਕਿ ਚਾਰ ਰੇਲਵੇ ਸਟੇਸ਼ਨ ਹੋਰ ਆਉਣੇ ਆ ਤੇ ਉਸ ਤੋਂ ਬਾਅਦ ਆਪਾਂ ਨੰਦੇੜ ਪਹੁੰਚ ਜਾਣਾ ਵਾ। ਤੇ ਤੁਸੀਂ ਵਿਖਾ ਦਿਓ ਇੱਕ ਵਾਰ ਵੀ ਟ੍ਰੇਨ ਜਿਹੜੀ ਆ ਰੁਕੀ ਪਈ ਆ ਜੀ, ਤੇ ਸਾਨੂੰ ਭੱਜ ਕੇ ਚੜ੍ਹਨਾ ਪੈਂਦਾ ਜਦੋਂ ਤੁਰਦੀ ਆ ਟ੍ਰੇਨ। ਤੇ ਮੈਨੂੰ ਲੱਗਦਾ ਤੁਰਨ ਲੱਗੀ ਓਏ। ਚਲੋ, ਆਹ ਆਪਾਂ ਨੂੰ ਵੀਰ ਮਿਲੇ ਆ, ਪਰ ਸ਼ਰਮਾਈ ਜਾਂਦੇ ਆ। ਕਿਹੜੇ ਪਿੰਡੋਂ ਆਏ ਤੁਸੀਂ?
ਨਹੀਂ, ਆਪਾਂ ਪਿੰਡੋਂ ਨਹੀਂ ਆਏ, ਮੈਂ ਅੰਮ੍ਰਿਤਸਰੋਂ ਆਏ।
ਅੰਮ੍ਰਿਤਸਰੋਂ ਆਏ ਜੇ? ਤੇ ਤੁਸੀਂ ਵੇਖਣ ਡਏ ਹੋਣੇ ਮੇਰੇ ਵੱਲ ਨਾ, ਮੈਂ ਫੋਨ ਜਿਹਾ ਕਰਕੇ ਤੇ ਵੇਖ, ਤੁਹਾਨੂੰ ਲੱਗਾ ਨਾ ਵਲੌਗ ਬਣਾਉਂਦਾ ਹੋਣਾ। ਅੱਛਾ, ਆਹ ਦੋ ਵੀਰ ਵੀ ਆਪਾਂ ਆਪਣੇ ਵਲੌਗ ਦੇ ਵਿੱਚ ਐਡ ਕਰ ਲਏ ਆ, ਕਿਉਂਕਿ ਬੜੇ ਚਿਰ ਦੇ ਵਿਚਾਰੇ ਪਰ ਸ਼ਰਮਾਉਂਦੇ ਆ। ਮੈਂ ਉਹਨੂੰ ਚੰਗੀ ਤਰ੍ਹਾਂ ਪੁੱਛਿਆ, ਦੱਸਣ ਨਹੀਂ ਡਏ। ਸ਼ਰਮਾਈ ਤਾਂ ਨਹੀਂ ਹੁੰਦਾ? ਹੱਸੀ ਜਾਂਦਾ। ਤੁਸੀਂ ਨੰਦੇੜ ਚੱਲੇ ਜੀ?
ਹਾਂਜੀ, ਹਾਂਜੀ।
ਅੱਛਾ ਅੱਛਾ, ਚਲੋ ਠੀਕ ਆ, ਮਿਲਦੇ ਫਿਰ ਆਪਾਂ ਉੱਥੇ ਵੀ, ਹੈਂ। ਲਓ ਜੀ, ਬੱਦਲ ਪੂਰੇ ਘੈਂਟ ਹੋਏ ਆ ਤੇ ਇਹ ਆਪਣੀ ਟ੍ਰੇਨ ਜਿਹੜੀ ਆ, ਇਹ ਰੁਕੀ ਆ ਪੂਰਨਾ ਰੇਲਵੇ ਸਟੇਸ਼ਨ ਤੇ। ਪੂਰਨਾ ਰੇਲਵੇ ਸਟੇਸ਼ਨ ਤੇ ਆਪਣੀ ਜਿਹੜੀ ਰੇਲ ਆ, ਉਹ ਰੁਕੀ ਆ। ਤੇ ਬੱਦਲ ਤੁਸੀਂ ਚੈੱਕ ਕਰ ਸਕਦੇ, ਕਿੱਡਾ ਵਧੀਆ ਮੌਸਮ ਹੈ ਤੇ ਮੁੰਡਿਆਂ ਨੇ ਵੀ ਬੰਨ੍ਹ ਲਏ ਪਰਨੇ ਪੁਰਨੇ, ਵੇਖੋ ਪੂਰੇ ਵਧੀਆ ਘੈਂਟ ਲੱਗਣ ਡਿਆ ਆ। ਤੇ ਹੋਰ ਕਿਹੜਾ ਵੀਰ ਹੈ ਜਿਹੜਾ ਆਪਣੇ ਵਲੌਗ ਵਾਲਾ? ਆਵੇ ਇੱਕ ਆਹ ਵੀਰ ਹੋਣੀ ਆ ਸਾਡੇ ਉੱਥੇ ਜੰਡਿਆਲੇ ਤੋਂ, ਜੰਡਿਆਲੇ ਲਾਗੋਂ ਵੀਰ ਹੋਣੀ, ਤੇ ਇਹ ਵੀ ਆਪਣੇ ਨਾਲ ਹੀ ਹਜ਼ੂਰ ਸਾਹਿਬ ਨੂੰ ਜਾ ਰਹੇ ਆ।
ਤੇ ਇੱਕ ਦੋ ਕੁ ਉਹ ਖਲੋਤੇ ਜੇ, ਫੋਨ ਫਾਨ ਤੇ ਲੱਗੇ ਆ। ਤੇ ਇਹਦੇ ਤੋਂ ਅਗਲਾ ਜਿਹੜਾ ਸਟੇਸ਼ਨ ਹੈ ਨਾ, ਉਹ ਆਉਣਾ ਵਾ ਆਪਣਾ ਸਿੱਧਾ ਹੀ ਨੰਦੇੜ ਹਜ਼ੂਰ ਸਾਹਿਬ, ਲਾਸਟ ਸਟੇਸ਼ਨ। ਆਹ ਸੈਕਿੰਡ ਲਾਸਟ ਆ ਤੇ ਉਹ ਲਾਸਟ ਆ। ਤੇ ਬਸ ਥੋੜਾ ਸਮਾਂ ਰਹਿ ਗਿਆ ਵਾ ਪਹੁੰਚਣ ਤੇ। ਬਾਕੀ ਤੁਸੀਂ ਵੇਖ ਸਕਦੇ ਜੇ, ਇੱਧਰ ਮੌਸਮ ਬਹੁਤ ਵਧੀਆ ਹੋਇਆ ਪਿਆ, ਬੱਦਲ ਬੁੱਦਲ। ਲਓ ਜੀ, ਜਿਹੜੀ ਟ੍ਰੇਨ ਆ ਉਹ ਨੰਦੇੜ ਸਾਹਿਬ ਰੁਕ ਗਈ ਆ ਤੇ ਅਸੀਂ ਸਾਰੇ ਜਣੇ ਪਹੁੰਚ ਚੁੱਕੇ ਆ ਤੇ ਸਮਾਨ ਸਮੂਨ ਸਾਰਾ ਲਾਹ ਲਿਆ ਵਾ। ਆਹ ਵੇਖੋ, ਤੇ ਆਹੀ ਆਪਣੀ ਫੈਮਿਲੀ। ਤੇ ਹੁਣ ਅਸੀਂ ਚੱਲੇ ਆ ਕਮਰੇ 'ਚ, ਕਮਰਾ ਲੱਭਾਂਗੇ। ਆਹ ਵੇਖੋ ਜਵਾਕ ਕਮਲੇ ਹੋਏ ਆ, ਇਹਨਾਂ ਨੂੰ ਖੁਸ਼ੀ ਬੜੀ, ਟ੍ਰੇਨ 'ਚ ਥੱਕ ਗਏ ਆ ਇਹ। ਇੱਧਰੋਂ ਤੁਸੀਂ ਵੇਖ ਸਕਦੇ ਮੇਰੇ ਮਗਰ ਕਿੰਨਾ ਰੌਲਾ ਪੈਣ ਡਿਆ ਵਾ ਤੇ ਵੀ ਸੰਗਤ ਬਹੁਤ ਹੀ ਜ਼ਿਆਦੀ ਆ। ਅਸੀਂ ਆਏ ਹਾਂ ਰੇਲਵੇ ਸਟੇਸ਼ਨ ਨੰਦੇੜ ਸਾਹਿਬ ਤੋਂ ਬਾਹਰ ਤੇ ਆਉਂਦਿਆਂ ਹੀ ਇੱਥੇ ਬੱਸਾਂ ਲੱਗੀਆਂ ਹੁੰਦੀਆਂ ਵਾ। ਸ੍ਰੀ ਹਜ਼ੂਰ ਸਾਹਿਬ ਵੱਲੋਂ ਇੱਥੇ ਬੱਸਾਂ ਲਾਈਆਂ ਗਈਆਂ ਸੇਵਾ ਲਈ ਵੀ ਸੰਗਤ ਜਿੰਨੀ ਵੀ ਆਉਂਦੀ ਉਹਨਾਂ ਨੂੰ ਫ੍ਰੀ ਸੇਵਾ ਛੱਡ ਕੇ ਆਉਂਦੀਆਂ ਬੱਸਾਂ। ਤੇ ਤੁਸੀਂ ਵੇਖ ਸਕਦੇ ਜੇ ਵੀ ਕੋਈ ਜਣਾ ਵੀ ਮੇਰੇ ਵੱਲ ਧਿਆਨ ਨਹੀਂ ਦਿੰਦਾ ਕਿਉਂਕਿ ਸਾਰਿਆਂ ਨੂੰ ਆਪੋ ਆਪਣੀ ਪਈ ਆ। ਤੇ ਮੇਰੇ ਲਈ ਇਹ ਫਾਇਦੇ ਵਾਲੀ ਗੱਲ ਆ, ਮੈਨੂੰ ਸ਼ਰਮ ਨਹੀਂ ਆਉਂਦੀ ਕਿਉਂਕਿ ਮੇਰੇ ਵੱਲ ਕੋਈ ਨਹੀਂ ਵੇਖਣ ਡਿਆ। ਮੈਂ ਅਰਮਾਨ ਨਾਲ ਵੀਡੀਓ ਬਣਾਉਣ ਡਿਆ। ਆਹ ਵੇਖ ਲਓ, ਆਹ ਤੇ ਮੇਰੇ ਨਾਲ ਆਏ, ਮੇਰੇ ਨਾਲ ਵਾਲੇ ਨਹੀਂ ਮੇਰੇ ਵੱਲ ਵੇਖਣ ਡਏ ਤੇ ਦੂਜਿਆਂ ਨੇ ਕੀ ਵੇਖਣਾ। ਐਦਾਂ ਜਿੱਦਾਂ ਬੱਸ ਹੈ ਨਾ ਜਿਹੜੀ, ਉਹ ਬੱਸ ਆਣ ਕੇ ਇੱਥੇ ਲੱਗ ਜਾਂਦੀ ਆ, ਜਿੰਨੀਆਂ ਵੀ ਸੰਗਤਾਂ ਵਾ ਸਾਰੀਆਂ ਆਪਦੇ ਟੱਬਰ ਵਾਈਜ਼ ਜਿਹੜੀਆਂ ਵਾ ਉਹ ਬਹਿ ਜਾਂਦੇ ਆ। ਤੇ ਜਿੱਦਾਂ ਕਿ ਤੁਸੀਂ ਵੇਖ ਸਕਦੇ ਜੇ ਵੀ ਮੇਰੀ ਮੰਮੀ ਨੂੰ ਵੀ ਟੈਨਸ਼ਨ ਹੋਈ ਪਈ। ਮੰਮੀ, ਕੀ ਗੱਲ ਹੋ ਗਈ? ਟੈਨਸ਼ਨ ਜਿਹੀ ਲਈ ਲੱਗਦਾ।
ਟੈਨਸ਼ਨ ਨਹੀਂ ਲਈ, ਹੁਣ ਤੇ ਪਹੁੰਚ ਗਏ, ਹੁਣ ਤੇ ਪਹੁੰਚ ਜਾਣਾ।
ਕੀ ਹੋਇਆ?
ਮੈਂ ਕਿਹਾ ਹੁਣ ਤੇ ਪਹੁੰਚ ਗਏ, ਹੁਣ ਤੇ ਪਹੁੰਚ ਹੀ ਜਾਣਾ ਵਾ, ਟੈਨਸ਼ਨ ਕਾਹਦੀ ਆ?
ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਆ ਉਹ ਬੱਸ ਲੈਣ ਆ ਗਈ ਆ ਤੇ ਆਹ ਸੰਗਤਾਂ ਸਾਰੀਆਂ ਜਿਹੜੀਆਂ ਬਹਿ ਗਈਆਂ ਵਾ, ਸੰਗਤਾਂ ਸਾਰੀਆਂ ਬਹਿ ਚੁੱਕੀਆਂ ਤੇ ਵੇਖੋ ਸਾਨੂੰ ਹੁਣ ਛੱਡ ਕੇ ਆਉਣਗੇ ਸਰਾਵਾਂ 'ਚ, ਹਨਾ, ਸਰਾਂ 'ਚ ਹੀ ਛੱਡ ਕੇ ਆਉਣਗੇ।
ਗੁਰਦੁਆਰਾ ਲੰਗਰ ਸਾਹਿਬ ਲਾਗੇ।
ਹਾਂ, ਗੁਰਦੁਆਰਾ ਲੰਗਰ ਸਾਹਿਬ ਦੇ ਲਾਗੇ। ਆਹ ਵੀਰ ਹੋਣੀ 2 ਸਾਲ ਪਹਿਲਾਂ ਆਏ ਸੀ, ਇਹਨਾਂ ਨੂੰ ਪੂਰਾ ਚੇਤਾ ਵਾ ਤੇ ਮੈਂ ਉਦੋਂ ਛੋਟਾ ਹਾਂ ਜਦੋਂ ਮੈਂ ਆਇਆ ਹਾਂ ਤੇ ਹੁਣ ਮੈਨੂੰ ਚੇਤਾ ਭੁੱਲ ਗਿਆ। ਜਿੱਦਾਂ ਕਿ ਮੈਂ ਥੱਕ ਚੁੱਕਾ ਵਾਂ, ਤਾਂ ਕਰਕੇ ਮੈਂ ਲੰਮੇ ਪੈ ਗਿਆ ਵਾਂ ਤੇ ਆਹ ਮੇਰੇ ਆਲੇ ਦੁਆਲੇ ਬੈਠੀ ਸਾਰੀ ਸੰਗਤ ਤੇ ਸਾਨੂੰ ਕਮਰਾ ਨਹੀਂ ਮਿਲਿਆ ਤੇ ਨਾਲ ਨਾਲ ਹੀ ਇਹਨਾਂ ਸਾਰਿਆਂ ਨੂੰ, ਕਿਸੇ ਨੂੰ ਵੀ ਨਹੀਂ ਕਮਰਾ ਮਿਲਿਆ। ਸੰਗਤ ਨੂੰ ਮਿਲ ਜਾਊਗਾ ਕਿਉਂਕਿ ਭੀੜ ਬੜੀ ਕਰਕੇ ਨਾ, ਤਾਂ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਕਰਕੇ। ਤੇ ਇਹੀ ਆਪਣਾ ਅੱਜ ਦਾ ਵਲੌਗ, ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਮਿਲਦੇ ਆਂ ਅਗਲੇ ਵਲੌਗ 'ਚ।